ਪ੍ਰਧਾਨ ਮੰਤਰੀ ਕੀ ਬੋਲਣ ਲੱਗ ਗਿਆ ਹੁਣ? ਉਹ ਕਹਿੰਦਾ ਮੰਗਲ ਸੂਤਰ ਵੇਚ ਦੇਂਗੇ ਆਪਕੇ। ਯਾਰ ਦਸ ਸਾਲਾਂ ਦਸ ਸਾਲ ਕੱਲੇ ਨਹੀਂ ਕੰਮ ਕੀਤਾ, ਕੋਈ ਵਿਰੋਧੀ ਪਾਰਟੀ ਦੀ ਮੰਨੀ ਨਹੀਂ, ਜਿੰਨੇ ਮਰਜ਼ੀ ਸੰਵਿਧਾਨ ਚ ਸੋਧਾਂ ਕੀਤੀਆਂ। ਦਸ ਸਾਲਾਂ ਬਾਅਦ ਪ੍ਰਧਾਨ ਮੰਤਰੀ ਨੂੰ ਕੋਈ ਕੰਮ ਦੇ ਨਾਂ ਤੇ ਨਹੀਂ, ਮੰਗਲ ਸੂਤਰਾਂ ਦੇ ਨਾਂ ਤੇ ਵੋਟਾਂ ਮੰਗਣੀਆਂ ਪੈ ਰਹੀਆਂ ਨੇ। ਇਹਦਾ ਮਤਲਬ ਕੁਝ ਕੀਤਾ ਹੀ ਨਹੀਂ। ਅੱਛਾ, ਕਹਿੰਦੇ ਭਗਵੰਤ ਮਾਨ ਭੜਕਾਉਂਦਾ ਕਿਸਾਨਾਂ ਨੂੰ। ਉਹ ਮੈਂ ਕਿਹਾ ਭਰਾਵੋ, ਮੈਂ ਕਿਉਂ ਭੜਕਾਉਂਗਾ ਕਿਸਾਨਾਂ ਨੂੰ? ਉਹਨਾਂ ਦੀਆਂ ਮੰਗਾਂ ਸਵਾ ਸਾਲ ਤੁਸੀਂ ਪਹਿਲਾਂ ਬਿਠਾਈ ਰੱਖੇ ਉੱਥੇ, ਸੱਤ ਸੌ ਸਾਢੇ ਸੱਤ ਸੌ ਸ਼ਹੀਦੀਆਂ ਹੋ ਗਈਆਂ, ਫੇਰ ਫੇਰ ਮੋੜ ਤੇ ਉੱਥੋਂ ਹੁਣ ਫੇਰ ਗੋਲੀਆਂ ਚਲਾਈ ਜਾਂਦੇ ਹੋ, ਸ਼ੁਭਕਰਨ ਦੀ ਮੌਤ ਹੋ ਗਈ। ਮੈਂ ਕਿਉਂ ਭੜਕਾਉਂਗਾ ਵੀ? ਮੈਂ ਕਿਹਾ ਸੀ ਭੜਕਾਉਣ ਭੜਕਾਉਣ ਵਾਲੀ ਰਾਜਨੀਤੀ ਨਹੀਂ ਕਰਦੇ, ਤੁਸੀਂ ਉਹਨਾਂ ਦੀਆਂ ਮੰਗਾਂ ਮੰਨ ਲਓ, ਉਹ ਤੋਂ ਬਾਅਦ ਜਿੱਧਰ ਮਰਜ਼ੀ ਡੈਮੋਕ੍ਰੈਟਿਕ ਰਾਈਟ ਹੈ, ਜਿੱਧਰ ਮਰਜ਼ੀ ਵੋਟ ਪਾਉਣ। ਮੈਂ ਰਾਤ ਦੇ ਦੋ ਦੋ ਵਜੇ ਤੱਕ ਵੀਰੋ, ਚਾਰ ਮੰਤਰੀ ਆਉਂਦੇ ਹੁੰਦੇ ਸੀ, ਚਾਰ ਮੀਟਿੰਗਾਂ ਹੋਈਆਂ, ਰਾਤ ਦੇ ਦੋ ਦੋ ਵਜੇ ਤੱਕ ਮੈਂ ਨਾਲ ਬਹਿੰਦਾ ਸੀ ਕਿ ਜੇ ਗੱਲ ਨਿਬੜ ਜੇ। ਕਿਉਂਕਿ ਜਦੋਂ ਇੱਥੋਂ ਤੁਸੀਂ ਕਣਕ ਲੈ ਕੇ ਜਾਂਦੇ ਹੋ, ਆ ਹੁਣ ਇੱਕ ਸੌ ਵੀਹ ਲੱਖ ਮੀਟ੍ਰਿਕ ਟਨ ਕਣਕ ਦੇਊਂਗਾ ਜੀ, ਇੱਕ ਸੌ ਤੀਹ ਦੇਸ਼ ਨੂੰ, ਔਰ ਦੋ ਸੌ ਦਸ ਲੱਖ ਮੀਟ੍ਰਿਕ ਟਨ ਚੌਲ ਦਿੰਦੇ ਆ ਜੀ। ਔਰ ਚੌਲ ਆਪਣੀ ਖੁਰਾਕ ਨਹੀਂ ਹੈਗੀ, ਇਸ ਕਰਕੇ ਨੜਿਨਵੇਂ ਪਰਸੈਂਟ ਤਾਂ ਦੇਸ਼ ਨੂੰ ਦਿੰਦੇ ਆ। ਤੇ ਜਦੋਂ ਉਦੋਂ ਤਾਂ ਤੁਸੀਂ ਫਿਰ ਸਿੱਧੇ ਹੀ ਲੈ ਜਾਂਦੇ ਹੋ ਮਾਲ ਗੱਡੀਆਂ 'ਚ ਭਰ ਕੇ, ਤੇ ਜੇ ਉਸੇ ਕਣਕ ਨੂੰ ਤੇ ਝੋਨੇ ਨੂੰ ਪੈਦਾ ਕਰਨ ਵਾਲਾ ਕਿਸਾਨ ਜੇ ਤੁਹਾਨੂੰ ਇਹ ਕਹਿੰਦਾ ਕਿ ਮਿਲ ਕੇ ਬਹਿ ਜਾਈਏ, ਥੋੜਾ ਜਿਹਾ ਸਾਡੇ ਭਾਅ ਥੋੜੇ ਜਿਹੇ ਠੀਕ ਕਰ ਦਿਓ ਫਸਲਾਂ ਦੇ, ਉਦੋਂ ਤੁਸੀਂ ਤਾਰਾਂ ਲਾ ਲੈਂਦੇ ਹੋ ਹਰਿਆਣੇ ਵਾਲੇ ਬਾਰਡਰ ਤੇ ਤੇ ਗੋਲੀਆਂ ਚਲਾਉਂਦੇ ਹੋ, ਅੱਥਰੂ ਗੈਸ ਦੇ ਗੋਲੇ ਛੱਡਦੇ ਹੋ। ਇਹਨਾਂ ਦੀ ਹਿੰਮਤ ਨਹੀਂ ਪੈਂਦੀ ਕਿ ਪੰਜਾਬ ਬਾਰੇ ਥੋੜਾ ਜਿਹਾ ਵੀ ਬੋਲ ਪੈਣ। ਤੇ ਕੱਲਾ ਮੈਂ ਹੀ ਆ, ਹਰ ਰੋਜ਼ ਲੜਦਾ ਰਹਿਣਾ ਉਹਨਾਂ ਨਾਲ। ਕਦੇ ਕਦੇ ਗਵਰਨਰ ਨਾਲ ਲੜਾਈ ਹੋ ਗਈ, ਉਹ ਕਹਿੰਦਾ ਮੈਂ ਆਹ ਨਹੀਂ ਤੈਨੂੰ ਕੰਮ ਕਰਨ ਦਿੰਦਾ, ਫਿਰ ਸੁਪਰੀਮ ਕੋਰਟ ਜਾਂਦਾ ਮੈਂ। ਕਦੇ ਮੇਰੀ ਸੈਂਟਰ ਨਾਲ ਲੜਾਈ ਹੋ ਜਾਂਦੀ ਹੈ, ਮੰਡੀਆਂ ਦਾ ਪੈਸਾ ਰੋਕ ਰੱਖਿਆ ਪਚਵੰਜਾ ਸੌ ਕਰੋੜ ਰੁਪਈਆ ਮੰਡੀਆਂ ਦਾ ਤੇ ਸੜਕਾਂ ਦਾ, ਉਹ ਵੀ ਕੈਪਟਨ ਦੀ ਗਲਤੀ ਕਰਕੇ ਰੋਕਿਆ ਹੋਇਆ। ਅਸੀਂ ਤਾਂ ਕਾਨੂੰਨ ਵੀ ਬਦਲਤਾ, ਹੁਣ ਵੀ ਨਹੀਂ ਦਿੰਦੇ। ਫਿਰ ਕੈਪਟਨ ਸਾਹਿਬ ਇੱਕ ਸੌ ਨੱਬੇ ਬਾਨਵੇਂ ਸੀਟਾਂ ਤੇ ਵੋਟਾਂ ਪੈ ਜਾਣਗੀਆਂ ਅੱਜ ਸ਼ਾਮ ਨੂੰ ਸੱਤ ਛੇ ਵਜੇ ਤੱਕ। ਵੀਰੋ, ਅੰਦਰਲੀਆਂ ਰਿਪੋਰਟਾਂ ਕੀ ਕਹਿੰਦੀਆਂ ਨੇ, ਮੋਦੀ ਦੇ ਭਾਸ਼ਣ ਸੁਣ ਕੇ ਦੇਖ ਲਓ, ਪਤਾ ਲੱਗ ਜੂਗਾ। ਅੰਦਰਲੀਆਂ ਰਿਪੋਰਟਾਂ ਇਹ ਕਹਿੰਦੀਆਂ ਨੇ ਕਿ ਇਸ ਵਾਰ ਇੰਡੀਆ ਗਠਬੰਧਨ ਦੀ ਸਰਕਾਰ ਬਣਨ ਜਾ ਰਹੀ ਹੈ, ਆਮ ਆਦਮੀ ਪਾਰਟੀ ਤੋਂ ਬਿਨਾਂ ਸਰਕਾਰ ਨਹੀਂ ਬਣ ਸਕਦੀ ਦੇਸ਼ ਦੀ। ਅੱਜ ਹੀ ਮੈਨੂੰ ਪਤਾ ਲੱਗਿਆ ਇੱਕ ਪਿੰਡ ਬਠਿੰਡੇ ਜ਼ਿਲ੍ਹੇ ਦੇ ਵਿੱਚ, ਇੱਕੋ ਪਿੰਡ 'ਚ ਬਾਈ ਨੌਕਰੀਆਂ ਮਿਲ ਗਈਆਂ, ਬਾਈ। ਹੁਣ ਤਾਂ ਪਿੰਡਾਂ 'ਚ ਕੰਪੀਟੀਸ਼ਨ ਇਹ ਹੈ ਵੀ ਤੁਹਾਡੇ ਪਿੰਡ ਕਿੰਨੀਆਂ ਨੌਕਰੀਆਂ ਮਿਲ ਗਈਆਂ, ਸਾਡੇ ਪਿੰਡ ਕਿੰਨੀਆਂ ਨੌਕਰੀਆਂ। ਇਹ ਪਹਿਲਾਂ ਕਿਉਂ ਨਹੀਂ ਮਿਲੀਆਂ ਬਈ? ਸੱਤਰ ਸਾਲ ਧਿਆਨ ਹੀ ਨਹੀਂ ਦਿੱਤਾ। ਹੁਣ ਉਹੀ ਤਾਰਾਂ ਨੇ, ਉਹੀ ਖੰਭੇ ਨੇ, ਉਹੀ ਟਰਾਂਸਫਾਰਮਰ ਨੇ, ਉਹੀ ਫਿਊਜ਼ ਨੇ, ਉਹੀ ਜੈਂਪਰ ਨੇ, ਤੇ ਹੁਣ ਕਿਵੇਂ ਬਿਜਲੀ ਆਉਣ ਲੱਗੀ ਬਈ? ਨਾਲੇ ਮੁਫਤ ਆਉਣ ਲੱਗੀ, ਤੇ ਨਾਲੇ ਖੇਤਾਂ ਵਾਲੀ ਖੁੱਲੀ ਆਉਂਦੀ ਹੈ, ਤੇ ਨਾਲੇ ਖੇਤਾਂ ਦੇ ਵਿੱਚ ਜਿਹੜੀ ਬਿਜਲੀ ਆਉਂਦੀ ਹੈ, ਮੈਂ ਅਫਸਰ ਬੁਲਾਏ, ਮੈਂ ਕਿਹਾ ਯਾਰ ਦੁਨੀਆ ਭਰ ਦੇ ਦਫ਼ਤਰਾਂ ਦਾ ਟਾਈਮ ਨੌ ਤੋਂ ਪੰਜ ਦਿਨੇ ਹੈ, ਇਹ ਕਿਸਾਨ ਦੇ ਦਫ਼ਤਰ ਦਾ ਟਾਈਮ ਕਿਉਂ ਨਹੀਂ ਹੈਗਾ ਕੋਈ? ਉਹਨਾਂ ਨੂੰ ਤੁਸੀਂ ਕਹਿੰਦੇ ਹੋ ਰਾਤ ਨੂੰ ਦੋ ਵਜੇ ਬਿਜਲੀ ਆਊਗੀ ਵੀ, ਉਹ ਨਾ ਪਹਿਲਾਂ ਸੌਣ ਜੋਗਾ ਨਾ ਬਾਅਦ ਚ ਸੌਣ ਜੋਗਾ, ਨਾਲੇ ਮੱਛਰ ਨਾਲੇ ਸੱਪਾਂ ਦੀਆਂ ਸਿਰੀਆਂ ਮਿੱਧਦਾ ਫਿਰਦਾ ਰਹਿੰਦਾ ਸੀ। ਮੈਂ ਕਿਹਾ ਵੀ ਬਿਜਲੀ ਦੇਣੀ ਹੈ ਕਿਸਾਨਾਂ ਨੂੰ ਔਰ ਦਿਨੇ ਦੇਣੀ ਹੈ। ਮੈਨੂੰ ਬਹੁਤ ਸਾਰੇ ਕਿਸਾਨ ਮਿਲੇ, ਉਹ ਕਹਿੰਦੇ ਜੀ ਸਾਰੀ ਹਾੜੀ ਦੀ ਜਿਹੜੀ ਫਸਲ ਹੈ ਪੱਕ ਗਈ, ਇੱਕ ਵੀ ਰਾਤ ਸਾਨੂੰ ਖੇਤ ਜਾ ਕੇ ਉੱਥੇ ਸੱਪਾਂ ਦੀਆਂ ਸਿਰੀਆਂ ਮਿੱਧਣ ਦੀ ਲੋੜ ਨਹੀਂ ਪਈ, ਦਿਨੇ ਦਿਨੇ ਬਿਜਲੀ ਆ ਜਾਂਦੀ ਸੀ, ਅਸੀਂ ਪਾਣੀ ਲਾਇਆ ਹੁੰਦੇ ਸੀਗੇ। ਕਦੇ ਮੇਰੀ ਸੈਂਟਰਾਂ ਨਾਲ ਲੜਾਈ ਹੋ ਜਾਂਦੀ ਹੈ, ਮੰਡੀਆਂ ਦਾ ਪੈਸਾ ਰੋਕ ਰੱਖਿਆ ਪਚਵੰਜਾ ਸੌ ਕਰੋੜ ਰੁਪਈਆ ਮੰਡੀਆਂ ਦਾ ਤੇ ਸੜਕਾਂ ਦਾ, ਉਹ ਵੀ ਕੈਪਟਨ ਦੀ ਗਲਤੀ ਕਰਕੇ ਰੋਕਿਆ ਹੋਇਆ। ਅਸੀਂ ਤਾਂ ਕਾਨੂੰਨ ਵੀ ਬਦਲਤਾ, ਹੁਣ ਵੀ ਨਹੀਂ ਦਿੰਦੇ। ਫਿਰ ਕੈਪਟਨ ਸਾਹਿਬ ਤੁਸੀਂ ਕਾਹਦੇ ਤਜਰਬੇਕਾਰ ਸੀ ਬਈ, ਤੁਸੀਂ ਇੰਨਾ ਪੈਸਾ ਰੁਕਵਾ ਕੇ ਰੱਖਤਾ ਉੱਥੇ ਗਲਤ ਫੈਸਲੇ ਲੈ ਕੇ, ਬੋਲੋ ਹੁਣ ਫਿਰ ਉੱਥੇ। ਸੋ ਹੁਣ ਤਾਂ ਮੈਨੂੰ ਤਾਂ ਕਿਸਾਨ ਜਿਹੜੀਆਂ ਕਮੇਟ ਜਥੇਬੰਦੀਆਂ ਨੇ, ਮੈਂ ਰਾਤ ਦੇ ਦੋ ਦੋ ਵਜੇ ਤੱਕ ਵੀਰੋ, ਚਾਰ ਮੰਤਰੀ ਆਉਂਦੇ ਹੁੰਦੇ ਸੀ, ਚਾਰ ਮੀਟਿੰਗਾਂ ਹੋਈਆਂ, ਰਾਤ ਦੇ ਦੋ ਦੋ ਵਜੇ ਤੱਕ ਮੈਂ ਨਾਲ ਬਹਿੰਦਾ ਸੀ ਕਿ ਜੇ ਗੱਲ ਨਿਬੜ ਜੇ। ਕਿਉਂਕਿ ਜਦੋਂ ਇੱਥੋਂ ਤੁਸੀਂ ਕਣਕ ਲੈ ਕੇ ਜਾਂਦੇ ਹੋ, ਆ ਹੁਣ ਇੱਕ ਸੌ ਵੀਹ ਲੱਖ ਮੀਟ੍ਰਿਕ ਟਨ ਕਣਕ ਦੇਊਂਗਾ ਜੀ, ਇੱਕ ਸੌ ਤੀਹ ਦੇਸ਼ ਨੂੰ, ਔਰ ਦੋ ਸੌ ਦਸ ਲੱਖ ਮੀਟ੍ਰਿਕ ਟਨ ਚੌਲ ਦਿੰਦੇ ਆ ਜੀ, ਔਰ ਚੌਲ ਆਪਣੀ ਖੁਰਾਕ ਨਹੀਂ ਹੈਗੀ, ਇਸ ਕਰਕੇ ਨੜਿਨਵੇਂ ਪਰਸੈਂਟ ਤਾਂ ਦੇਸ਼ ਨੂੰ ਦਿੰਦੇ ਆ। ਤੇ ਜਦੋਂ ਉਦੋਂ ਤਾਂ ਤੁਸੀਂ ਫਿਰ ਸਿੱਧੇ ਹੀ ਲੈ ਜਾਂਦੇ ਹੋ ਮਾਲ ਗੱਡੀਆਂ 'ਚ ਭਰ ਕੇ, ਤੇ ਜੇ ਉਸੇ ਕਣਕ ਨੂੰ ਤੇ ਝੋਨੇ ਨੂੰ ਪੈਦਾ ਕਰਨ ਵਾਲਾ ਕਿਸਾਨ ਜੇ ਤੁਹਾਨੂੰ ਇਹ ਕਹਿੰਦਾ ਕਿ ਮਿਲ ਕੇ ਬਹਿ ਜਾਈਏ, ਥੋੜਾ ਜਿਹਾ ਸਾਡੇ ਭਾਅ ਥੋੜੇ ਜਿਹੇ ਠੀਕ ਕਰ ਦਿਓ ਫਸਲਾਂ ਦੇ, ਉਦੋਂ ਤੁਸੀਂ ਤਾਰਾਂ ਲਾ ਲੈਂਦੇ ਹੋ ਹਰਿਆਣੇ ਵਾਲੇ ਬਾਰਡਰ ਤੇ, ਤੇ ਗੋਲੀਆਂ ਚਲਾਉਂਦੇ ਹੋ, ਅੱਥਰੂ ਗੈਸ ਦੇ ਗੋਲੇ ਛੱਡਦੇ ਹੋ। ਇਹ ਗਲਤ ਗੱਲ ਆ। ਪੰਜਾਬ ਦੇ ਹੱਕਾਂ ਵਾਸਤੇ ਮੈਂ ਲੜੂੰਗਾ, ਪਰ ਮੈਨੂੰ ਮੈਂ ਤੁਹਾਡੇ ਕੋਲ ਆਇਆ, ਮੈਂ ਲੜੂੰਗਾ, ਮੇਰੀ ਲੜਾਈ 'ਚ ਕੋਈ ਕਮੀ ਨਹੀਂ ਰਹੂਗੀ। ਪਰ ਜੇ ਮੈਨੂੰ ਤੁਸੀਂ ਤੇਰਾਂ ਹੱਥ ਜਿਹੜੇ ਏਦਾਂ ਮੁੱਠੀ ਬਣ ਕੇ ਪਾਰਲੀਮੈਂਟ 'ਚ ਇਨਕਲਾਬ ਦਾ ਨਾਰਾ ਲਾ ਦੇਣ ਤੇ ਤੇਰਾਂ ਜ਼ੁਬਾਨਾਂ ਜਿਹੜੀਆਂ ਪੰਜਾਬ ਦੇ ਹੱਕਾਂ ਵਾਸਤੇ ਪਾਰਲੀਮੈਂਟ 'ਚ ਬੋਲਣ, ਉਹ ਮੈਨੂੰ ਦੇ ਦੋਗੇ ਤਾਂ ਮੇਰਾ ਥੋੜਾ ਜਿਹਾ ਵਜਨ ਘਟ ਜੂਗਾ। ਤੇ ਮੈਂ ਪੰਜਾਬ ਨੂੰ ਤਿੰਨ ਸਾਲ ਉਹ ਤੋਂ ਬਾਅਦ ਆਪਣੇ ਸਰਕਾਰ ਦੇ, ਇਸੇ ਸਰਕਾਰ ਦੇ ਰਹਿੰਦੇ ਨੇ, ਤਿੰਨ ਸਾਲਾਂ 'ਚ ਤੁਹਾਨੂੰ ਇਹ ਪਤਾ ਲੱਗ ਜੂਗਾ ਕਿ ਜਦੋਂ ਪੋਲੀਟੀਕਲ ਸ਼ਕਤੀ ਹੋਵੇ, ਜਦੋਂ ਮੈਨੂੰ ਮੇਰੇ ਦਿਮਾਗ ਤੋਂ ਇਹ ਬੋਝ ਲਹਿ ਗਿਆ ਕਿ ਭਾਈ ਲੋਕਾਂ ਨੇ ਮੇਰੇ ਕੰਮਾਂ ਤੇ, ਭਗਵੰਤ ਮਾਨਾ ਤੇਰੇ ਕੰਮਾਂ ਤੇ ਇਮਾਨਦਾਰੀ ਤੇ ਮੋਹਰ ਲਾਤੀ, ਲੈ ਹੁਣ ਹੋਰ ਦੁੱਗਣਾ ਤਿੱਗਣਾ ਹੋ ਕੇ ਕੰਮ ਕਰ, ਮਜਾਲ ਹੈ ਕਿ ਇੱਕ ਰੁਪਈਆ ਵੀ ਸੈਂਟਰ ਸਾਡਾ ਉੱਥੇ ਰੱਖ ਜੇ ਜਾਂ ਸੈਂਟਰ ਸਾਡਾ ਹੱਕ ਨਾ ਦੇਵੇ ਜੇ ਸਾਡੇ ਕੋਲ ਤੇਰਾਂ ਜ਼ੀਰੋ ਹੋ ਗਿਆ। ਸੋ ਇੱਥੋਂ ਖਡੂਰ ਸਾਹਿਬ ਤੋਂ ਤੁਸੀਂ ਸਾਨੂੰ ਪਾਰਲੀਮੈਂਟ 'ਚ ਭੇਜੋ, ਆਪ ਦੇ ਪੁੱਤਾਂ ਨੂੰ ਭੇਜੋ, ਤੁਸੀਂ ਆਪ ਆਓ। ਪਹਿਲਾਂ ਮੈਂ ਸੀ ਪਾਰਲੀਮੈਂਟ 'ਚ, ਤੁਸੀਂ ਇਹ ਤੋਂ ਪਹਿਲਾਂ ਵਾਲੇ ਕਦੇ ਬੋਲਦੇ ਦੇਖਿਆ? ਮੈਂ ਜਾ ਕੇ ਚੌਦਾਂ 'ਚ ਗਿਆ, ਉੱਨੀ 'ਚ ਗਿਆ, ਮੈਂ ਇਕੱਲੇ ਹੀ ਸੀ। ਉੱਨੀ 'ਚ ਤਾਂ ਮੈਂ ਇਕੱਲੇ ਹੀ ਸੀ। ਜਦੋਂ ਮੈਂ ਉੱਠ ਕੇ ਸਪੀਕਰ ਨੂੰ ਕੁਝ ਕਹਿੰਦਾ ਸੀ, ਉਹ ਕਹਿੰਦਾ ਸੀਗਾ ਵੀ ਇਹਨੂੰ ਟਾਈਮ ਦੇ ਦਿਆ ਕਰੋ, ਨਹੀਂ ਜੇ ਬੋਲਦਾ ਤਾਂ ਦੋ ਕੁ ਮਿੰਟ ਹੀ ਬੋਲਦਾ, ਜੇ ਇਹਨੂੰ ਟਾਈਮ ਨਾ ਦਈਏ ਅੱਧਾ ਘੰਟਾ ਚੱਲਣ ਨਹੀਂ ਦਿੰਦਾ ਇਹ। ਸੋ ਭਾਈ ਆਪਾਂ ਤਾਂ ਇਹ ਹਾਂ ਹੱਕਾਂ ਵਾਸਤੇ। ਸੋ ਇਸ ਕਰਕੇ ਮੈਨੂੰ ਮਿਲਦਾ ਸੀ ਟਾਈਮ, ਉੱਥੇ ਟਾਈਮ ਮਿਲਦਾ ਸੀ ਬੋਲਣ ਦਾ, ਮੈਨੂੰ ਪਤਾ ਸਾਰਾ। ਇਸ ਕਰਕੇ ਤੁਸੀਂ ਇੱਥੋਂ ਝਾੜੂ ਨੂੰ ਜਿਤਾਓ, ਤੁਹਾਡੇ ਐਮਪੀ ਨੂੰ ਕਿਵੇਂ ਹੱਕ ਮੰਗਣੇ ਨੇ ਇਹ ਦੱਸਣ ਦੇ ਪਾਸਵਰਡ ਸਾਰੇ ਮੈਂ ਦੱਸੂ ਵੀ ਐਂ ਬੋਲਣਾ ਉੱਥੇ, ਐਂ ਕਰੀਦਾ ਹੁੰਦਾ, ਇਹਦੇ ਨਾਲ ਚਾਲੂ ਹੁੰਦੇ ਆ, ਇਹਦੇ ਨਾਲ ਹੁੰਦੇ ਆ। ਆ ਹੁਣ ਪਹਿਲੇ ਦੌਰ ਦੀਆਂ ਵੋਟਾਂ ਤਾਂ ਹੋ ਗਈਆਂ, ਦੂਜੇ ਦੀਆਂ ਅੱਜ ਪੈ ਰਹੀਆਂ ਨੇ। ਇੱਕ ਸੌ ਨੱਬੇ ਬਾਨਵੇਂ ਸੀਟਾਂ ਤੇ ਵੋਟਾਂ ਪੈ ਜਾਣਗੀਆਂ ਅੱਜ ਸ਼ਾਮ ਨੂੰ ਸੱਤ ਛੇ ਵਜੇ ਤੱਕ। ਵੀਰੋ, ਅੰਦਰਲੀਆਂ ਰਿਪੋਰਟਾਂ ਕੀ ਕਹਿੰਦੀਆਂ ਨੇ, ਮੋਦੀ ਦੇ ਭਾਸ਼ਣ ਸੁਣ ਕੇ ਦੇਖ ਲਓ, ਪਤਾ ਲੱਗ ਜੂਗਾ। ਅੰਦਰਲੀਆਂ ਰਿਪੋਰਟਾਂ ਇਹ ਕਹਿੰਦੀਆਂ ਨੇ ਕਿ ਇਸ ਵਾਰ ਇੰਡੀਆ ਗਠਬੰਧਨ ਦੀ ਸਰਕਾਰ ਬਣਨ ਜਾ ਰਹੀ ਹੈ, ਆਮ ਆਦਮੀ ਪਾਰਟੀ ਤੋਂ ਬਿਨਾਂ ਸਰਕਾਰ ਨਹੀਂ ਬਣ ਸਕਦੀ ਦੇਸ਼ ਦੀ, ਜਦੋਂ ਆਪਣਾ ਇਹ ਹਿੱਸਾ ਪੈ ਗਿਆ। ਲਾ ਲਓ, ਲਾ ਲਓ ਨਾਰੇ ਲਾ ਲਓ, ਕੋਈ ਨਹੀਂ। ਧੰਨਵਾਦ, ਧੰਨਵਾਦ, ਧੰਨਵਾਦ। ਜਦੋਂ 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 ਸਰਕਾਰ, ਜਦੋਂ ਦੇਸ਼ ਦੀ ਸਰਕਾਰ 'ਚ ਹਿੱਸਾ ਪੈ ਗਿਆ, ਫਿਰ ਸੋਚ ਕੇ ਦੇਖਿਓ ਪੰਜਾਬ ਕਿੱਥੇ ਜਾਊਗਾ। ਫੇਰ ਨਾ ਇੱਕ ਰੁਪਈਆ ਰੁਕ ਗਿਆ ਉੱਥੇ, ਫਿਰ ਬਲਕਿ ਹੋਰ ਲੈ ਕੇ ਆਵਾਂਗੇ, ਬਲਕਿ ਵਿਆਜ ਵੀ ਲੈ ਕੇ ਆਵਾਂਗੇ, ਜਿਹੜਾ ਰੋਕਿਆ ਉਹਨਾਂ ਨੇ ਉਹਦਾ ਵਿਆਜ ਵੀ ਦਿਓ ਭਾਈ ਸਾਨੂੰ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣ ਆਇਆ ਕਿ ਇਸ ਝਾੜੂ ਨਾਲ ਪਹਿਲਾਂ ਆਪਾਂ ਸਿਰਫ ਦੁਕਾਨ ਜਾਂ ਮਕਾਨ ਸਾਫ਼ ਕਰਦੇ ਸੀ, ਹੁਣ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਇਸ ਝਾੜੂ ਨਾਲ ਪੂਰਾ ਹਿੰਦੁਸਤਾਨ ਸਾਫ਼ ਕੀਤਾ ਜਾਊਗਾ। ਮੈਨੂੰ ਪੱਤਰਕਾਰਾਂ ਨੇ ਪੁੱਛ ਲਿਆ ਦਿੱਲੀ कि ये देश में जो भ्रष्टाचार है, इससे देश का कितना नुकसान हो गया होगा अब तक, इस भ्रष्टाचारियों की वजह से देश का कितना नुकसान हो गया होगा अब तक आपके अंदाजे में? ਮੈਂ ਕਿਹਾ ਜੀ ਸਾਡੇ ਪਿੰਡ ਕਸਤੂਰੀ ਲਾਲ ਲਾਲਾ ਜੀ ਦੀ ਦੁਕਾਨ ਹੈ। ਜਨਵਰੀ ਦਾ ਮਹੀਨਾ ਸੀ, ਕਿਤੇ ਕੋਈ ਆਏ ਚੋਰ, ਕੰਧ ਨੂੰ ਪਾੜ ਲਾ ਕੇ ਦੁਕਾਨ ਚੋਂ ਗੱਲਾ ਗੁੱਲਾ ਚੱਕ ਕੇ ਲੈ ਗਏ ਉਹਦਾ। ਅਗਲੇ ਦਿਨ ਕਸਤੂਰੀ ਜੀ ਨੇ ਐਫ ਆਈ ਆਰ ਲਿਖਾਤੀ। ਚਲੋ ਦੁਕਾਨ ਤਾਂ ਚਲਾਉਣੀ ਹੋਈ ਸੀ, ਦੁਕਾਨ ਤਾਂ ਖੋਲ੍ਹਣੀ ਸੀ। ਲੋਹੜੀ ਵਾਲੇ ਦਿਨ ਸੀ, ਰਿਓੜੀਆਂ ਵਾਲੀ ਬੋਰੀ ਐ ਕਿਨਾਰੇ ਜੇ ਮੋੜ ਕੇ ਰੱਖਤੀ, ਗੱਚਕ ਵਾਲੀ ਬੋਰੀ ਜੀ ਰੱਖਤੀ, ਮੂੰਗਫਲੀ ਵਾਲੀ ਰੱਖਤੀ, ਹਨਾ। ਪਿੰਡ ਦੇ ਲੋਕ ਪਤਾ ਲੈਣ ਆਉਣ ਲੱਗੇ, ਅਫਸੋਸ ਕਰਨ ਆਉਣ ਲੱਗੇ। ਜਿਹੜਾ ਆਇਆ ਕਰੇ ਰਿਓੜੀਆਂ ਵਾਲੀ ਬੋਰੀ ਚੋਂ ਮੁੱਠੀ ਭਰਿਆ ਕਰੇ, ਦੋ ਕੁ ਰਿਓੜੀਆਂ ਮੂੰਹ ਚ ਪਾ ਕੇ ਖਾਂਦਾ ਖਾਂਦਾ ਪੁੱਛ ਲਿਆ ਕਰੇ, ਕਸਤੂਰੀ ਯਾਰ ਕਿੰਨਾ ਕੁ ਨੁਕਸਾਨ ਹੋ ਗਿਆ ਹੋਣਾ? ਕਸਤੂਰੀ ਹੁਣ ਕੀ ਦੱਸੇ। ਫਿਰ ਅਗਲਾ ਆ ਗਿਆ, ਉਹਨੇ ਗੱਚਕ ਚੱਕੀ, ਗੱਚਕ ਖਾਂਦਾ ਖਾਂਦਾ ਕਹਿੰਦਾ ਕਸਤੂਰੀ ਯਾਰ ਮੈਨੂੰ ਤਾਂ ਹੁਣ ਪਤਾ ਲੱਗਿਆ। ਮੈਂ ਕਿਹਾ ਚੱਲ ਜਾ ਕੇ ਆਈਏ, ਕਿੰਨਾ ਕੁ ਨੁਕਸਾਨ ਹੋ ਗਿਆ ਹੋਣਾ। ਕਰਦੇ ਕਰਾਉਂਦੇ ਜੀ ਅੱਧੇ ਪਿੰਡ ਤੋਂ ਵੱਧ ਪਤਾ ਲੈ ਗਏ।
ਦੋ ਕੁ ਵਜੇ ਪਿੰਡ ਦਾ ਸਰਪੰਚ ਵੀ ਆ ਗਿਆ, ਉਹ ਕਿਤੇ ਬਾਹਰ ਗਿਆ ਹੋਇਆ ਸੀ, ਲਾਂਭੇ ਗਿਆ ਸੀ। ਉਹਨੇ ਆਖਿਆ ਕਸਤੂਰੀ ਦੇ ਚੋਰੀ ਹੋ ਗਈ, ਚਲੋ ਅਫਸੋਸ ਕਰਾਈਏ। ਕਸਤੂਰ ਉਹਨੇ ਸਰਪੰਚ ਨੇ ਵੀ ਰਿਉੜੀਆਂ ਵਾਲੀ ਬੋਰੀ ਚੋਂ ਭਰੀ ਮੁੱਠੀ ਦੋ ਤਿੰਨ ਮੂੰਹ ਚ ਪਾ ਕੇ ਕਹਿੰਦਾ ਬਹੁਤ ਮਾੜਾ ਹੋ ਗਿਆ ਕਸਤੂਰੀ, ਕਿੰਨਾ ਕੁ ਨੁਕਸਾਨ ਹੋ ਗਿਆ ਹੋਣਾ? ਕਸਤੂਰੀ ਲਾਲ ਕਹਿੰਦਾ ਸਰਪੰਚ ਸਾਹਿਬ ਅੱਧਾ ਪਿੰਡ ਤਾਂ ਪਤਾ ਲੈ ਗਿਆ, ਅੱਧਾ ਹਜੇ ਆਊਗਾ। ਜਿਹੜਾ ਆਉਂਦਾ ਤੁਹਾਡੇ ਵਾਂਗੂ ਰਿਉੜੀਆਂ ਦੀ ਮੁੱਠੀ ਭਰ ਲੈਂਦਾ, ਭਰ ਕੇ ਖਾਂਦਾ ਖਾਂਦਾ ਮੈਨੂੰ ਪੁੱਛ ਲੈਂਦਾ ਕਿੰਨਾ ਕੁ ਨੁਕਸਾਨ ਹੋ ਗਿਆ। ਉਹ ਕਹਿੰਦਾ ਸਰਪੰਚ ਸਾਹਿਬ ਨੁਕਸਾਨ ਤਾਂ ਹਜੇ ਚੱਲੀ ਜਾਂਦਾ ਜੀ, ਇਹ ਤਾਂ ਹੁਣ ਆਥਣੇ 'ਚ ਜਦੋਂ ਸਾਰਾ ਪਿੰਡ ਪਤਾ ਲੱਗਿਆ ਉਸ ਤੋਂ ਬਾਅਦ ਹਿਸਾਬ ਲਾਵਾਂਗੇ ਜੀ। ਮੈਂ ਕਿਹਾ ਜੀ ਭ੍ਰਿਸ਼ਟਾਚਾਰੀ ਨੇ ਕਿੰਨਾ ਨੁਕਸਾਨ ਕਰਤਾ ਦੇਸ਼ ਦਾ, ਇਹਦਾ ਕਿਵੇਂ ਦੱਸੀਏ, ਨੁਕਸਾਨ ਤਾਂ ਹਜੇ ਚੱਲੀ ਜਾਂਦਾ। ਤਾਂ ਅਰਵਿੰਦ ਕੇਜਰੀਵਾਲ ਵਰਗਾ ਪ੍ਰਧਾਨ ਮੰਤਰੀ ਬਣਿਆ ਇਮਾਨਦਾਰ ਬੰਦਾ, ਉਹ ਤੋਂ ਬਾਅਦ ਹਿਸਾਬ ਲਾਵਾਂਗੇ ਇਹਨਾਂ ਨੇ ਕਿੰਨਾ ਕੁ ਨੁਕਸਾਨ ਕੀਤਾ ਆਪਣਾ। ਸੋ ਇਸ ਕਰਕੇ ਤੁਹਾਨੂੰ ਕਹਿਣ ਆਇਆ ਕਿ ਵੀਰੋ ਇਕੱਠੇ ਹੋ ਜਾਓ, ਏਕਾ ਰੱਖਿਓ। ਛੋਟੀਆਂ ਮੋਟੀਆਂ ਗਲਤੀਆਂ ਵੀ ਹੋ ਗਈਆਂ ਹੋਣਗੀਆਂ, ਵਰਕਰਾਂ ਵਲੰਟੀਅਰਾਂ ਤੋਂ ਤਲਖੀਆਂ ਹੋ ਜਾਂਦੀਆਂ ਨੇ, ਪਰ ਉਹ ਛੋਟੀਆਂ ਨੇ। ਦੇਸ਼ ਨੂੰ ਬਚਾਉਣਾ, ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਲਿਖੇ ਹੋਏ ਸੰਵਿਧਾਨ ਨੂੰ ਬਚਾਉਣਾ ਬਹੁਤ ਜ਼ਰੂਰੀ ਹੋ ਗਿਆ, ਲੋਕਤੰਤਰ ਨੂੰ ਬਚਾਉਣਾ ਬਹੁਤ ਜ਼ਰੂਰੀ ਹੋ ਗਿਆ। ਆਪਾਂ ਤਾਂ ਹੁਣ ਤੱਕ ਪਤਾ ਹੀ ਨਹੀਂ ਲੱਗਿਆ ਆਪਾਂ ਨੂੰ ਤਾਂ ਕਿ ਚੋਰ ਕਿਹੜੇ ਨੇ, ਲੁਟੇਰੇ ਕਿੱਥੇ ਨੇ। ਆਪਾਂ ਤਾਂ ਇੱਕ ਦੂਜੇ ਦੇ ਆਪਸ 'ਚ ਹੀ ਸ਼ੱਕ ਕਰਨ ਕਰਨ ਲੱਗ ਗਏ। ਇੱਕ ਪਿੰਡ ਸੀਗਾ, ਉੱਥੇ ਮੱਝਾਂ ਮਰਨ ਲੱਗ ਗਈਆਂ। ਇੱਕ ਪਿੰਡ ਇੱਕ ਦਿਨ 'ਚ ਇੱਕ ਮੱਝ ਮਰ ਗਈ, ਦੂਜੇ ਦਿਨ ਦੋ ਮੱਝਾਂ ਮਰ ਗਈਆਂ, ਤੀਜੇ ਦਿਨ ਇਹ ਦੋ ਹੋਰ ਮਰ ਗਈਆਂ। ਪਿੰਡ ਦੇ ਲੋਕਾਂ ਨੂੰ ਤਰਥੱਲੀ ਮੱਚ ਗਈ ਪਿੰਡ 'ਚ। ਉਹ ਪਿੰਡ ਦੀ ਹੱਦ ਤੇ ਕੋਈ ਸਾਧੂ ਮਹਾਤਮਾ ਰਹਿੰਦਾ ਸੀ, ਉਹਦੀ ਬੜੀ ਮੰਨਤ ਸੀ ਪਿੰਡ 'ਚ। ਉਹਦੇ ਕੋਲ ਗਿਆ ਪਿੰਡ ਇਕੱਠਾ ਹੋ ਕੇ, ਕਹਿੰਦੇ ਬਾਬਾ ਜੀ ਮੱਝਾਂ ਚੋਂ ਮਰਨ ਲੱਗ ਗਈਆਂ, ਮੱਝਾਂ ਚੋਰੀ ਹੋਣ ਲੱਗ ਗਈਆਂ, ਦੋ ਚੋਰੀ ਹੋ ਗਈਆਂ, ਤਿੰਨ ਚੋਰੀ ਹੋ ਗਈਆਂ, ਕੀ ਕਰੀਏ ਦੱਸੋ? ਉਹ ਬਾਬਾ ਜੀ ਕਹਿੰਦੇ ਕਹਿੰਦੇ ਐਂ ਕਰੋ, ਇੱਕ ਚਾਦਰ ਤਾਣ ਲਿਓ ਚਾਰ ਜਾਣੇ, ਚਾਰੇ ਕਿਨਾਰੇ ਫੜ ਕੇ, ਅਨਾਉਂਸਮੈਂਟ ਕਰ ਦਿਓ, ਸਾਰੇ ਪਿੰਡ ਨੂੰ ਉਹ ਚਾਦਰ ਦੇ ਥੱਲੋਂ ਦੀ ਕੱਢ ਦਿਓ। ਜਦੋਂ ਚੋਰ ਉਸ ਚਾਦਰ ਦੇ ਥੱਲੋਂ ਦੀ ਨਿਕਲੇ, ਦੌਰਾ ਪੈ ਜਾਊਗਾ, ਉੱਥੇ ਹੀ ਮਰ ਜਾਣਗੇ ਉਹ। ਪਿੰਡ ਦੇ ਗੁਰਦੁਆਰਾ ਸਾਹਿਬ 'ਚ ਅਨਾਉਂਸਮੈਂਟ ਕਰਤੀ, ਭਾਈ ਚਾਦਰ ਦੇ ਥੱਲੋਂ ਦੀ ਲੰਘਣਾ ਪਊ। ਚਾਰ ਜਾਣੇ ਚਾਦਰ ਫੜ ਕੇ ਖੜ ਗਏ ਚਾਰੇ ਕੋਨਿਆਂ ਤੋਂ, ਨਿਕਲ ਗਏ ਜੀ ਪਿੰਡ ਦੇ ਬੰਦੇ, ਪਿੰਡ ਦੀਆਂ ਬੀਬੀਆਂ ਉਹ ਵੀ ਨਿਕਲ ਗਈਆਂ ਥੱਲੋਂ ਦੀ, ਬੱਚੇ ਵੀ ਵਿੱਚ ਦੀ, ਸਾਰਾ ਪਿੰਡ ਨਿਕਲ ਗਿਆ ਜੀ, ਕਿਸੇ ਨੂੰ ਦੌਰਾ ਨਹੀਂ ਪਿਆ, ਕੋਈ ਮਰਿਆ ਨਹੀਂ। ਕਾਰਨ ਪਤਾ ਕੀ ਸੀ? ਜਿਹੜੇ ਮੱਝਾਂ ਚੋਰੀ ਕਰਦੇ ਸੀ ਉਹ ਤਾਂ ਚਾਦਰ ਫੜੀ ਖੜੇ ਸੀ, ਉਹ ਤਾਂ ਚਾਰੇ ਕਿਨਾਰੇ ਫੜੀ ਖੜੇ ਸੀ, ਮਰੇ ਕੌਣ? ਆਪਾਂ ਨਾਲ ਵੀ ਐਂ ਹੋਈ ਐ, ਉਹ ਲੁੱਟਣ ਵਾਲੇ ਤਾਂ ਚਾਦਰ ਫੜੀ ਖੜੇ ਐ, ਆਪਾਂ ਉਹੀ ਥੱਲੋਂ ਦੀ ਲੰਘੀ ਜਾਂਦੇ ਆ। ਚਾਦਰ ਚੋਰਾਂ ਦੇ ਹੱਥ ਚੋਂ ਫੜ ਕੇ ਆਪਣੇ ਇਮਾਨਦਾਰ ਹੱਥਾਂ 'ਚ ਚਾਦਰ ਫੜਾਓ, ਤਾਂ ਇਹ ਆਪਣੀਆਂ ਚੋਰੀਆਂ, ਆਪਣੇ ਨਾਲ ਜਿਹੜੀਆਂ ਲੁੱਟਾਂ ਹੁੰਦੀਆਂ ਆਈਆਂ ਨੇ, ਇਹ ਬੰਦ ਹੋਣਗੀਆਂ। ਇੱਕ ਗੱਲ ਮੈਂ ਹੋਰ ਬਹੁਤ ਜ਼ਰੂਰੀ ਕਰਨੀ ਹੈ, ਜਿਹਦਾ ਮੈਨੂੰ ਅਫਸੋਸ ਹੈ। ਲਾਲਜੀਤ ਭੁੱਲਰ ਨੇ ਜਜ਼ਬਾਤਾਂ 'ਚ ਆ ਕੇ ਪਤਾ ਨਹੀਂ ਕਿਵੇਂ ਇੱਕ ਬਿਆਨ ਦੇ ਵਿੱਚ ਬਹੁਤ ਗਲਤ ਸ਼ਬਦਾਵਲੀ ਵਰਤੀ। ਆਮ ਆਦਮੀ ਪਾਰਟੀ ਬਿਲਕੁਲ ਵੀ ਸਮਰਥਨ ਨਹੀਂ ਕਰਦੀ ਇਸ ਗੱਲ ਦਾ। ਅਸੀਂ ਜਾਤ ਪਾਤ ਦੀ ਰਾਜਨੀਤੀ ਕਰਦੇ ਹੀ ਨਹੀਂ, ਅਸੀਂ ਤਾਂ ਧਰਮ ਦੀ ਰਾਜਨੀਤੀ, ਨਫ਼ਰਤ ਦੀ ਰਾਜਨੀਤੀ ਕਰਦੇ ਹੀ ਨਹੀਂ। ਅਸੀਂ ਤਾਂ ਸਕੂਲਾਂ ਦੀ, ਅਸੀਂ ਤਾਂ ਕਾਲਜਾਂ ਦੀ, ਪੜ੍ਹਾਈ ਦੀ, ਬਿਜਲੀ ਦੀ, ਹਸਪਤਾਲਾਂ ਦੀ ਰਾਜਨੀਤੀ ਕਰਦੇ ਹਾਂ। ਮੈਂ ਇਮੀਡੀਏਟਲੀ ਜਦੋਂ ਪਤਾ ਲੱਗਿਆ, ਮੈਂ ਇਹਨੂੰ ਫੋਨ ਕੀਤਾ, ਮੈਂ ਕਿਹਾ ਮਿੱਤਰਾ ਇਹਦੇ 'ਚ ਕੋਈ ਐਕਸਕਿਊਜ਼ ਨਹੀਂ, ਬਿਨਾਂ ਸ਼ਰਤ ਮਾਫੀ ਮੰਗ ਲੈ। ਜਾ ਕੇ ਦਰਬਾਰ ਸਾਹਿਬ ਵੀ ਮਾਫੀ ਮੰਗ ਕੇ ਆਇਆ। ਮੈਂ ਵੀ ਅੱਜ ਲਾਣੇਦਾਰ ਹੋਣ ਦੇ ਨਾਤੇ, ਮੁਖੀਆ ਹੋਣ ਦੇ ਨਾਤੇ ਮੈਂ ਵੀ ਖਿਮਾ ਦਾ ਜਾਚਕ ਹਾਂ ਕਿ ਇਹਦੇ ਮੂੰਹੋਂ ਜੇ ਕੁਝ ਨਿਕਲਿਆ ਤਾਂ, ਪਰ ਅੱਗੇ ਤੋਂ ਲਾਲਜੀਤ, ਅੱਗੇ ਤੋਂ ਇਸ ਤਰ੍ਹਾਂ ਦਾ ਕੰਮ ਨਹੀਂ ਚੱਲੂਗਾ ਫਿਰ, ਕਿਉਂਕਿ ਆਪਾਂ ਆਪਾਂ ਸਾਰੇ ਸਮਾਜ ਨੂੰ ਇਕੱਠਾ ਕਰਨਾ, ਆਪਾਂ ਸਾਰੇ ਸਮਾਜ ਨੂੰ ਇਕੱਠੇ ਲੈ ਕੇ ਤੁਰਨਾ। ਆਪਾਂ ਆਪਾਂ ਤਾਂ ਗੁਰੂ ਸਾਹਿਬ ਨੇ ਜਦੋਂ ਖਾਲਸਾ ਸਾਜਿਆ ਸੀ ਉਦੋਂ ਪੰਜ ਪਿਆਰੇ ਕੌਣ ਸੀ? ਸਾਰੇ ਇਕੱਠੇ ਸੀ। ਅੱਜ ਲੰਗਰ ਲੱਗਦੇ ਨੇ, ਆਪਾਂ ਪੁੱਛਦੇ ਹਾਂ ਲੰਗਰ 'ਚ ਕੌਣ ਖਾਣਾ ਆਉਂਦਾ, ਆਓ ਸਾਰੇ ਜਾਓ। ਚਾਰ ਦਰਵਾਜ਼ੇ ਨੇ ਦਰਬਾਰ ਸਾਹਿਬ ਦੇ, ਚਾਰ ਦਰਵਾਜ਼ੇ ਕੀ? ਉੱਤਰ, ਪੂਰਬ, ਪੱਛਮ, ਦੱਖਣ, ਜਿਹੜਾ ਉਹ ਖੁੱਲੇ। ਸੋ ਇਸ ਤਰ੍ਹਾਂ ਦਾ ਇਹਦੇ ਪਤਾ ਨਹੀਂ ਕਿਵੇਂ ਕੋਈ ਜਜ਼ਬਾਤੀ ਹੋ ਕੇ ਕਈ ਵਾਰੀ ਵੋਟਾਂ 'ਚ ਨਿਕਲ ਜਾਂਦਾ, ਪਰ ਮੈਂ ਹਰ ਭਾਈਚਾਰੇ ਦੀ ਕਦਰ ਕਰਨ ਵਾਲਾ ਬੰਦਾ। ਮੈਂ ਤਾਂ ਸੰਤ ਰਾਮ ਉਦਾਸੀ ਦੀਆਂ ਕਵਿਤਾਵਾਂ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਮੈਂ ਤਾਂ ਉਹ ਕਵਿਤਾਵਾਂ ਸੁਣਾ ਸੁਣਾ ਕੇ ਗੋਲਡ ਮੈਡਲ ਜਿੱਤਦਾ ਰਿਹਾ ਆਪਦੇ ਕਾਲਜ ਵੱਲੋਂ। ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ, ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ, ਜਿੱਥੇ ਵਾਲ ਤਰਸਦੇ ਕੰਘੀਆਂ ਨੂੰ, ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਸੋ ਮੈਂ ਤਾਂ ਇਸ ਧਾਰਨਾ ਦਾ ਕਦੇ ਵੀ ਮੈਂ ਉਹ ਨਹੀਂ ਕਰਦਾ। ਅਸੀਂ ਤਾਂ ਪੂਰੇ ਸਮਾਜ ਨੂੰ ਤਰੱਕੀ ਕਰਨੀ ਹੈ। ਬਿਜਲੀ ਦੇ ਬਿੱਲ ਫ੍ਰੀ ਕਰਨ ਵੇਲੇ ਮੈਨੂੰ ਕਹਿੰਦੇ ਜੀ ਬੀਪੀਐਲ ਕਾਰਡ ਵਾਲਿਆਂ ਦੇ ਕਰ ਦਿੰਨੇ ਆ, ਆ ਫਲਾਨਿਆਂ ਦੇ ਕਰ ਦਿੰਨੇ ਆ। ਮੈਂ ਕਿਹਾ ਨਾ, ਛੇ ਸੌ ਯੂਨਿਟ ਰੱਖੋ, ਚਾਹੇ ਉਹਦੇ ਦੋ ਏਸੀ ਲੱਗੇ ਹੋਏ ਨੇ, ਪਰ ਉਹ ਛੇ ਸੌ ਯੂਨਿਟ ਤੋਂ ਥੱਲੇ ਆਪਦਾ ਮੀਟਰ ਦਿਖਾ ਦੇ, ਉਹਨੂੰ ਵੀ ਮਾਫ, ਸਾਰਿਆਂ ਨੂੰ ਮਾਫ। ਇਹ ਚ ਆਪਾਂ ਇਹ ਵੰਡਣਾ ਨਹੀਂ। ਹੁਣ ਆਮ ਆਦਮੀ ਕਲੀਨਿਕ ਹੈ, ਜਿਹੜਾ ਮਰਜ਼ੀ ਜਾਓ, ਉਹ 'ਚ ਉਹ 'ਚ ਸਾਰੀਆਂ ਦਵਾਈਆਂ ਫ੍ਰੀ, ਸਾਰੇ ਟੈਸਟ ਫ੍ਰੀ। ਸੋ ਵੀਰੋ, ਇਸ ਤਰ੍ਹਾਂ ਦੀ ਜਾਤ ਪਾਤ ਦੀ ਰਾਜਨੀਤੀ ਅਸੀਂ ਕਰਦੇ ਹੀ ਨਹੀਂ। ਅਸੀਂ ਤਾਂ ਬਲਕਿ ਇਹਦਾ ਵਿਰੋਧ ਕਰਦੇ ਹਾਂ ਇਸ ਗੱਲ ਦਾ ਕਿ ਕੰਮ ਦੇ ਨਾਂ ਤੇ ਗੱਲ ਕਰੋ। ਹੁਣ ਥੋੜਾ ਥੋੜਾ ਦੂਜੀਆਂ ਪਾਰਟੀਆਂ ਨੂੰ ਲੱਗੇ, ਦੇਖੋ ਪ੍ਰਧਾਨ ਮੰਤਰੀ ਕੀ ਬੋਲਣ ਲੱਗ ਗਿਆ ਹੁਣ, ਉਹ ਕਹਿੰਦਾ ਮੰਗਲ ਸੂਤਰ ਵੇਚ ਦੇਂਗੇ ਆਪਕੇ। ਯਾਰ ਦਸ ਸਾਲਾਂ ਦਸ ਸਾਲ ਕੱਲੇ ਨਹੀਂ ਕੰਮ ਕੀਤਾ, ਕੋਈ ਵਿਰੋਧੀ ਪਾਰਟੀ ਦੀ ਮੰਨੀ ਨਹੀਂ, ਜਿੰਨੇ ਮਰਜ਼ੀ ਸੰਵਿਧਾਨ ਚ ਸੋਧਾਂ ਕੀਤੀਆਂ। ਦਸ ਸਾਲਾਂ ਬਾਅਦ ਪ੍ਰਧਾਨ ਮੰਤਰੀ ਨੂੰ ਕੋਈ ਕੰਮ ਦੇ ਨਾਂ ਤੇ ਨਹੀਂ, ਮੰਗਲ ਸੂਤਰਾਂ ਦੇ ਨਾਂ ਤੇ ਵੋਟਾਂ ਮੰਗਣੀਆਂ ਪੈ ਰਹੀਆਂ ਨੇ। ਇਹਦਾ ਮਤਲਬ ਕੁਝ ਕੀਤਾ ਹੀ ਨਹੀਂ।
ਸੋ ਇਸ ਕਰਕੇ ਮੈਂ ਇਹ ਗੱਲ ਦੁਹਰਾਉਣਾ ਫੇਰ ਕਿ ਕਿਸੇ ਵੀ ਸਮਾਜ ਨੂੰ, ਕਿਸੇ ਵੀ ਭਾਈਚਾਰੇ ਨੂੰ, ਸਾਡੇ ਤਾਂ ਆਪਦੇ ਸਾਰੇ ਹਰੇਕ ਸਮਾਜ ਦੇ ਆਪਣੇ ਆਪਣੇ ਇਸ਼ਟ ਨੇ, ਆਪਣੇ ਗੁਰੂ ਨੇ, ਆਪਣੀਆਂ ਅਲੱਗ-ਅਲੱਗ ਧਾਰਨਾਵਾਂ ਨੇ। ਆਹੀ ਤਾਂ ਰੰਗ ਹੈ ਫਿਰ ਲੋਕਤੰਤਰ ਦਾ। ਆਹੀ ਤਾਂ ਦੇਖੋ, ਅਸੀਂ ਤਾਂ ਪੰਜਾਬ ਦੇ ਵਿੱਚ ਸਾਡਾ ਭਾਈਚਾਰਾ ਜਿਹੜਾ ਨਾ, ਭਾਈਚਾਰਕ ਸਾਂਝ ਹੈ, ਉਹ ਇੰਨੀ ਜ਼ਿਆਦਾ ਮਜ਼ਬੂਤ ਹੈ। ਗੋਲੀਆਂ ਵੀ ਚੱਲੀਆਂ, ਬੰਬ ਵੀ ਚੱਲੇ, ਭਾਈਚਾਰਕ ਸਾਂਝ ਨਹੀਂ ਟੁੱਟੀ, ਭਾਈਚਾਰਕ ਸਾਂਝ ਨਹੀਂ ਟੁੱਟੀ। ਅਸੀਂ ਆਪਣੀਆਂ ਈਦਾਂ, ਸੰਗਰਾਂਦਾਂ, ਅਸੀਂ ਆਪਣੇ ਰਾਮਨੌਮੀਆਂ, ਅਸੀਂ ਆਪਣੇ ਹਨੂਮਾਨ ਜਯੰਤੀਆਂ, ਅਸੀਂ ਆਪਣੇ ਗੁਰਪੁਰਬ ਸਾਰੇ ਇਕੱਠੇ ਮਨਾਉਂਦੇ ਹਾਂ।